ਨੂੰ ਆਪ ਚੰਗੀ ਤਰ੍ਹਾਂ ਵਾਚਿਆ ਨਹੀਂ। ਮੈਂ ਬੇਨਤੀ ਕਰਨੀ ਚਾਹੁੰਦਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਇੰਜ ਕਹਿ ਲਓ ਕਿ ਜਿਵੇਂ ਸੁਨਿਆਰਾ, ਸੁਨਿਆਰੇ ਦੇ ਕੋਲ ਤੁਸੀਂ ਸੋਨਾ ਲੈ ਕੇ ਜਾਓ, ਤੁਸੀਂ ਆਪਣੇ ਆਪ ਦੇ ਵਿੱਚ ਕਹਿੰਦੇ ਜੇ ਵੀ ਇਹ ਖਰਾ ਹੈ, ਇਹ ਸ਼ੁੱਧ ਹੈ, ਇਹ ਪਿਓਰ ਹੈ, ਪਰ ਉਹ ਤੁਹਾਡੇ ਉੱਤੇ ਯਕੀਨ ਨਹੀਂ ਕਰਦਾ। ਕੀ ਕਰਦਾ ਉਹ? ਉਹਦੇ ਕੋਲੇ ਇੱਕ ਕਸਵੱਟੀ ਹੈ, ਉਸ ਕਸਵੱਟੀ ਦੇ ਉੱਤੇ ਕਸਾਉਂਦਾ ਹੈ ਉਹਨੂੰ, ਤੇ ਉਹ ਫਿਰ ਦੱਸ ਦਿੰਦਾ ਵੀ ਇਹਦੇ ਵਿੱਚ ਇੰਨੀ ਮਿਲਾਵਟ ਹੈ, ਤੇ ਜੇ ਇਸ ਤੇ ਵੀ ਨਾ ਪਤਾ ਲੱਗੇ ਤੇ ਫਿਰ ਉਹਨੂੰ ਕੁਠਾਲੀ ਦੇ ਵਿੱਚ ਪਾਉਂਦਾ ਹੈ। ਕੁਠਾਲੀ ਦੇ ਵਿੱਚ ਪਾ ਕੇ ਉਹਨੂੰ ਜਦੋਂ ਅੱਗ ਦੇ ਵਿੱਚ ਜਲਾਇਆ ਜਾਂਦਾ ਹੈ, ਉਹ ਸੋਨਾ ਇੱਕ ਥਾਂ ਦੇ ਉੱਤੇ ਇਕੱਠਾ ਹੁੰਦਾ ਹੈ, ਪਰ ਉਹ ਸੋਨਾ ਜਿਹੜਾ ਹੈ ਉਨੀ ਦੇਰ ਤੱਕ ਤੜਫਦਾ ਰਹਿੰਦਾ ਹੈ, ਭੁੜਕਦਾ ਰਹਿੰਦਾ ਹੈ, ਕੁਠਾਲੀ ਦੇ ਵਿੱਚ ਹਰਕਤ ਕਰਦਾ ਰਹਿੰਦਾ ਹੈ, ਜਿੰਨੀ ਦੇਰ ਤੱਕ ਉਹਦੇ ਵਿੱਚ ਮਿਲਾਵਟ ਹੁੰਦੀ ਹੈ। ਪਰ ਜਦੋਂ ਉਹਦੇ ਵਿੱਚੋਂ ਮਿਲਾਵਟ ਖਤਮ ਹੋ ਜਾਂਦੀ ਹੈ, ਉਹ ਸੋਨਾ ਇੱਕ ਥਾਂ ਦੇ ਉੱਤੇ ਟਿਕ ਕੇ ਬੈਠ ਜਾਂਦਾ। ਉਹ ਕਹਿੰਦਾ ਵੀ ਹੁਣ ਇਹ ਭਟੂਰ ਬਣ ਗਿਆ, ਇਹ ਖਰਾ ਬਣ ਗਿਆ, ਇਹਦੇ ਵਿੱਚੋਂ ਮਿਲਾਵਟ ਖਤਮ ਹੋ ਗਈ ਹੈ। ਇਸੇ ਤਰ੍ਹਾਂ ਸਤਿਗੁਰੂ ਨੇ ਦੋ ਸੌ ਉਨਤਾਲੀ ਸਾਲ ਦਾ ਸਮਾਂ ਲਾ ਕੇ ਖਾਲਸਾ ਬਣਾਇਆ, ਤੇ ਖਾਲਸੇ ਦਾ ਮਤਲਬ ਹੈ ਸ਼ੁੱਧ, ਜਿਹਦੇ ਵਿੱਚ ਰਤਾ ਭਰ ਵੀ ਮਿਲਾਵਟ ਨਹੀਂ। ਪਰ ਅੱਜ ਮਿਲਾਵਟ ਕੀਤੀ ਜਾ ਰਹੀ ਹੈ। ਤੁਹਾਡੇ ਹੀ ਬਾਣੇ ਨੂੰ ਪਾ ਕੇ, ਖਾਲਸੇ ਦੇ ਹੀ ਬਾਣੇ ਨੂੰ ਪਾ ਕੇ ਵਰਤਿਆ ਜਾ ਰਿਹਾ ਹੈ। ਤੁਹਾਨੂੰ ਫਿਲਮਾਂ ਦੇ ਰੂਪ ਦੇ ਵਿੱਚ ਗਲਤ ਵਿਖਾਇਆ ਜਾ ਰਿਹਾ ਹੈ। ਪਰ ਮੈਂ ਬੇਨਤੀ ਕਰਨੀ ਚਾਹੁੰਦਾ, ਤੁਹਾਡੇ ਕੋਲੇ ਕਸਵੱਟੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਹੈ, ਇਸ ਕਸਵੱਟੀ ਤੋਂ ਬਿਨਾਂ ਦੂਸਰਾ ਕੁਝ ਨਹੀਂ ਹੈਗਾ। ਜਿਵੇਂ ਸੋਨੇ ਨੂੰ ਪਰਖਦਾ ਹੈ ਸੁਨਿਆਰਾ, ਕਸਵੱਟੀ ਦੇ ਉੱਤੇ ਘਸਾ ਕੇ ਵੇਖਦਾ ਹੈ, ਤੇ ਜਦੋਂ ਤੁਹਾਨੂੰ ਕੋਈ ਇਤਿਹਾਸ ਸੁਣਾਉਂਦਾ ਹੈ, ਜਦੋਂ ਤੁਹਾਡੇ ਕੋਈ ਇਤਿਹਾਸ ਦੀ ਗੱਲ ਕਰਦਾ ਹੈ, ਤੇ ਤੁਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਉਸੇ ਵੇਲੇ ਜੇ ਤੇ ਤੁਹਾਨੂੰ ਆਉਂਦੀ ਹੋਏਗੀ, ਜੇ ਤੁਸੀਂ ਗੁਰਬਾਣੀ ਦੇ ਸਿਧਾਂਤਾਂ ਨੂੰ ਸਮਝਦੇ ਹੋਗੇ, ਜੋ ਗੁਰੂ ਸਾਹਿਬ ਨੇ ਸਾਨੂੰ ਸਿਧਾਂਤ ਦਿੱਤੇ ਨੇ ਵੀ ਏਕੋ ਹੈ ਭਾਈ ਏਕੋ ਹੈ, ਸਾਹਿਬ ਮੇਰਾ ਏਕੋ ਹੈ। ਦਸਮ ਪਾਤਸ਼ਾਹ ਮਹਾਰਾਜ ਜੀ ਦੇ ਹੀ ਬਚਨ ਪੜ੍ਹ ਲਓ, ਸਵਈਆ ਪਾਏ ਗਹੇ ਜਬ ਤੇ ਤੁਮਰੇ ਤਬ ਤੇ ਕੋ ਆਂਖ ਤਰੇ ਨਹੀਂ ਆਨਿਓ, ਰਾਮ ਰਹੀਮ ਪੁਰਾਨ ਕੁਰਾਨ ਅਨੇਕ ਕਹੇ ਮਤ ਏਕ ਨ ਮਾਨਿਓ, ਸਿਮਰਤ ਸ਼ਾਸਤਰ ਵੇਦ ਸਭੈ ਬਹੁ ਭੇਦ ਕਹੇ ਹਮ ਏਕ ਨਾ ਜਾਣਿਓ, ਸ੍ਰੀ ਅਸਪਾਨ ਕਿਰਪਾ ਤੁਮਰੀ ਕਰ ਮੈਂ ਨਾ ਕਹਿਓ ਸਭ ਤੋਹੇ ਬਖਾਨਿਓ। ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਆਖਿਆ ਵੀ ਮੈਂ ਕਿਸੇ ਰਾਮ ਨੂੰ, ਰਹੀਮ ਨੂੰ, ਕਿਸੇ ਨੂੰ ਮੰਨਦਾ ਹੀ ਨਹੀਂ, ਮੇਰਾ ਤੇ ਇੱਕ ਅਕਾਲ ਪੁਰਖ ਹੈ।
ਇਸ ਕਰਕੇ ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਸਾਨੂੰ ਇੱਕ ਨਾਲ ਜੋੜਿਆ ਔਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਇੱਕ ਓੰਕਾਰ ਤੋਂ ਲੈ ਕੇ ਗੁਰ ਪ੍ਰਸਾਦ ਤੱਕ ਮੂਲ ਮੰਤਰ ਚਾਰ ਰੂਪਾਂ ਦੇ ਵਿੱਚ ਆਇਆ। ਇੱਕ ਓੰਕਾਰ ਸਤਿਗੁਰ ਪ੍ਰਸਾਦ ਭਲਿਓ ਪੰਜ ਸੌ ਤੇਈ ਵਾਰ ਆਇਆ ਤੇ ਬਾਰ-ਬਾਰ ਇਹ ਇੱਕ ਓੰਕਾਰ ਲਿਖਣ ਦਾ ਮਤਲਬ ਇਹ ਹੈ ਕਿ ਪ੍ਰਮਾਤਮਾ ਇੱਕ ਹੈ, ਉਹ ਜਿਹਾ ਹੋਰ ਕੋਈ ਨਹੀਂ ਹੈਗਾ। ਇਸ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਸਾਨੂੰ ਇੱਕ ਨਾਲ ਜੋੜਿਆ। ਤੇ ਭਲਿਓ ਦੁਨੀਆ ਦੇ ਅੰਦਰ ਇਹ ਵੀ ਗੱਲ ਮੰਨੀ ਜਾਂਦੀ ਸੀ ਕਿ ਏਕਾ ਮਾਈ ਜੁਗਤ ਵਿਆਈ, ਤਿੰਨ ਚੇਲੇ ਪ੍ਰਮਾਣ, ਇੱਕ ਸੰਸਾਰੀ, ਇੱਕ ਭੰਡਾਰੀ, ਇੱਕ ਲਾਏ ਦੀ ਬਾਣ। ਇਹ ਸੰਸਾਰ ਅੰਦਰ, ਸਮਾਜ ਅੰਦਰ ਸਨਾਤਨ ਮਤ ਦੇ ਮੁਤਾਬਕ ਇਹ ਮੰਨਿਆ ਜਾਂਦਾ ਸੀ ਕਿ ਇੱਕ ਸੰਸਾਰੀ ਹੈ, ਭਾਵ ਬ੍ਰਹਮਾ ਜਿਹੜਾ ਹੈ ਉਹ ਸੰਸਾਰ ਨੂੰ ਬਣਾਉਣ ਵਾਲਾ ਹੈ। ਇਹ ਉਹਨਾਂ ਦੇ ਮੁਤਾਬਕ ਹੈ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੀ ਸੋਚ ਨਹੀਂ ਹੈ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦਾ ਸਿਧਾਂਤ ਨਹੀਂ ਹੈ। ਭਾਵੇਂ ਕਿ ਅਸੀਂ ਜਪਜੀ ਸਾਹਿਬ ਵਿੱਚ ਪੜ੍ਹਦੇ ਹਾਂ, ਪਰ ਜਪਜੀ ਸਾਹਿਬ ਦੇ ਅੰਦਰ ਸਤਿਗੁਰੂ ਜੀ ਨੇ ਪਹਿਲਾਂ ਚੱਲਦੀ ਪ੍ਰਚਲਿਤ ਗੱਲ ਨੂੰ ਸਾਡੇ ਸਾਹਮਣੇ ਰੱਖ ਕੇ ਆਖਿਆ, ਇਹ ਦੁਨੀਆ ਕਹਿੰਦੀ ਹੈ, ਇਹ ਸਨਾਤਨ ਮਤ ਕਹਿੰਦਾ ਹੈ, ਇਹ ਦੁਨੀਆ ਦੇ ਲੋਕ ਇਸ ਗੱਲ ਨੂੰ ਮੰਨਦੇ ਨੇ, ਪਰ ਮੈਂ ਇਸ ਗੱਲ ਨੂੰ ਨਹੀਂ ਮੰਨਦਾ। ਇਹ ਦੁਨੀਆ ਕਹਿੰਦੀ ਏਕਾ ਮਾਈ ਜੁਗਤ ਵਿਆਈ, ਤਿੰਨ ਚੇਲੇ ਪ੍ਰਮਾਣ, ਇੱਕ ਸੰਸਾਰੀ, ਇੱਕ ਭੰਡਾਰੀ, ਇੱਕ ਲਾਏ ਦੀ ਬਾਣ। ਤੇ ਪਾਤਸ਼ਾਹ ਮਹਾਰਾਜ ਕਹਿੰਦੇ ਜਿਵ ਤਿਸ ਭਾਵੈ ਤਿਵੈ ਚਲਾਵੈ, ਜਿਵ ਹੋਵੈ ਫਰਮਾਨ। ਇਸ ਕਰਕੇ ਭਲਿਓ ਪਰਮਾਤਮਾ ਇੱਕ ਹੈ, ਉਸ ਦੇ ਹੀ ਮੁਤਾਬਕ ਸਾਰਾ ਕੁਝ ਚੱਲ ਰਿਹਾ ਹੈ। ਤੇ ਸਾਨੂੰ ਤੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਬਾਰ-ਬਾਰ ਇਹ ਗੱਲ ਸਮਝਾਈ ਹੈ ਕਿ ਭਲਿਆ ਤੂੰ ਨਿਆਰਾ ਹੈ, ਤੇਰੇ ਵਿੱਚ ਨਿਆਰਾਪਨ ਕੀ ਹੈ ਕਿ ਤੂੰ ਸ਼ਬਦ ਦਾ ਪੁਜਾਰੀ ਹੈ। ਪੂਜਾ ਅਕਾਲ ਕੀ, ਪਰਚਾ ਸ਼ਬਦ ਕਾ, ਦੀਦਾਰ ਖਾਲਸੇ ਕਾ। ਉਹਨੂੰ ਖਾਲਸਾ ਆਖਿਆ ਜਾਂਦਾ ਹੈ ਜਿਹਦੇ ਵਿੱਚ ਮਿਲਾਵਟ ਨਹੀਂ ਹੈਗੀ। ਤੇ ਅੱਜ ਵੀ ਅਸੀਂ ਫਿਰ ਹਵਨ ਕਰੀਏ, ਉਹ ਖਾਲਸਾ ਨਹੀਂ ਹੈ ਜਿਹਦੇ ਵਿੱਚ ਮਿਲਾਵਟ ਹੈ। ਜਿਹੜਾ ਤਿਲਕ ਲਾਉਂਦਾ ਹੈ ਉਹ ਖਾਲਸਾ ਨਹੀਂ ਹੈ। ਉਹ ਸਿੱਧੀ ਜੀ ਗੱਲ ਇਹ ਹੈ, ਤੁਸੀਂ ਕਹਿੰਦੇ ਹੁੰਦੇ ਸੀ ਕਿ ਐਵੇਂ ਹੀ ਗੱਲਾਂ ਕਰਦੇ, ਆਰ ਐਸ ਐਸ ਕੀ ਹੁੰਦੀ ਹੈ? ਆ ਹੁੰਦੀ ਜੇ ਆਰ ਐਸ ਐਸ। ਤੁਹਾਡਾ ਬਾਣਾ ਪਾ ਕੇ ਤੁਹਾਡੇ ਬਾਣੇ ਨੂੰ ਅਗਲਿਆਂ ਨੇ ਬਦਨਾਮ ਕਰਨ ਵਾਸਤੇ ਤੁਹਾਡੀਆਂ ਗੱਲਾਂ ਤੁਹਾਡੇ ਇਤਿਹਾਸ ਵਿੱਚੋਂ ਚੁੱਕ ਕੇ ਤੇ ਤੁਹਾਨੂੰ ਸੁਣਾ ਦਿੱਤੀਆਂ, ਤੁਸੀਂ ਮੰਨ ਲਈਆਂ, ਆ ਹੁੰਦੀ ਜੇ ਆਰ ਐਸ ਐਸ। ਇਸ ਕਰਕੇ ਅਸੀਂ ਗੁਰਬਾਣੀ ਦੇ ਕਸਵੱਟੀ ਦੇ ਮੁਤਾਬਕ ਚੱਲਣਾ ਹੈ। ਸਾਡੇ ਇਤਿਹਾਸ ਵਿੱਚ ਮਿਲਾਵਟ ਕੀਤੀ ਗਈ ਹੈ।
ਇਸ ਕਰਕੇ ਜੇ ਅਸੀਂ ਇਤਿਹਾਸ ਨੂੰ ਸੁਣਨਾ ਹੈ, ਪੜ੍ਹਨਾ ਹੈ, ਪਰ ਸਭ ਤੋਂ ਪਹਿਲਾਂ ਆਪ ਆਪਣੇ ਬੱਚੇ ਬੱਚੇ ਨੂੰ ਬਾਣੀ ਦੇ ਨਾਲ ਜੋੜੋ। ਬਾਣੀ, ਗੁਰਬਾਣੀ, ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਗੁਰਬਾਣੀ ਬਣੀਐ, ਪਹਿਲਾਂ ਗੁਰਬਾਣੀ ਬਣੋ, ਤੇ ਫਿਰ ਜਦੋਂ ਤੁਹਾਡੇ ਵਿੱਚ ਇਹ ਪਾਵਰ, ਇਹ ਸ਼ਕਤੀ ਹੰਸ ਵਾਲੀ ਬਿਰਤੀ ਬਣ ਜਾਏਗੀ ਕਿ ਤੁਹਾਡੇ ਸਾਹਮਣੇ ਕੋਈ ਮਨਮਤ, ਕੋਈ ਗੁਰਮਤ ਮਿਲਾ ਕੇ ਤੁਹਾਨੂੰ ਇਤਿਹਾਸ ਸੁਣਾਏ, ਗੁਰੂ ਦੀ ਗੱਲ ਸੁਣਾਏ, ਗੁਰਸਿੱਖ ਇਤਿਹਾਸ ਦੀ ਗੱਲ ਸੁਣਾਏ, ਮਰਿਆਦਾ ਦੀ ਗੱਲ ਸੁਣਾਏ, ਤੇ ਜੇ ਤੁਹਾਡੇ ਕੋਲੇ ਹੰਸ ਬਿਰਤੀ ਹੋਏਗੀ, ਤੁਹਾਡੇ ਕੋਲੇ ਗੁਰਬਾਣੀ ਹੋਏਗੀ, ਤੇ ਤੁਸੀਂ ਮਨਮਤ ਤੇ ਗੁਰਮਤ ਨੂੰ ਵੱਖ ਕਰ ਸਕਦੇ ਹੋ। ਜਿਵੇਂ ਹੰਸ ਪਾਣੀ ਦੇ ਵਿੱਚ ਦੁੱਧ ਮਿਲਿਆ ਹੋਵੇਗਾ ਤੇ ਉਹ ਪਾਣੀ ਨੂੰ ਅਲੱਗ ਕਰ ਦਿੰਦਾ ਹੈ, ਦੁੱਧ ਨੂੰ ਅਲੱਗ ਕਰ ਦਿੰਦਾ ਹੈ। ਇਹ ਉਹਦੇ ਵਿੱਚ ਪਾਵਰ ਅਕਾਲ ਪੁਰਖ ਨੇ ਪਾਈ ਹੈ। ਤੇ ਸਿੱਖ ਦੇ ਵਿੱਚ ਪਾਵਰ ਮਨਮਤ ਨੂੰ ਤੇ ਗੁਰਮਤ ਨੂੰ ਵੱਖਰਿਆ ਵੱਖਰਿਆ ਕਰਨ ਵਾਸਤੇ ਗੁਰਬਾਣੀ ਦੀ ਸ਼ਕਤੀ ਪਾਈ ਹੈ। ਇਸ ਕਰਕੇ ਮੈਂ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਅੱਜ ਸਾਨੂੰ ਸਾਡੇ ਬਾਣੇ ਨੂੰ, ਸਾਡੀ ਬਾਣੀ ਦੇ ਉੱਤੇ, ਸਾਡੀ ਬਾਣੇ ਦੇ ਉੱਤੇ ਇਹ ਟੰਕਣ ਕੀਤੇ ਜਾ ਰਹੇ ਹਨ, ਬਦਨਾਮ ਕੀਤਾ ਜਾ ਰਿਹਾ ਹੈ, ਸਾਡੇ ਇਤਿਹਾਸ ਦੇ ਵਿੱਚ ਮਲਗੋਬਾ ਕੀਤਾ ਜਾ ਰਿਹਾ ਹੈ। ਪਰ ਮੈਂ ਬੇਨਤੀ ਹੱਥ ਜੋੜ ਕੇ ਕਰਨੀ ਚਾਹੁੰਦਾ ਕਿ ਸਭ ਤੋਂ ਪਹਿਲੀ ਗੱਲ ਇਹ ਹੈ ਕਿ ਤੁਸੀਂ ਬਾਣੀ ਪੜ੍ਹੋ। ਤੁਹਾਨੂੰ ਬਾਣੀ ਨਾਲੋਂ ਤੋੜ ਕੇ ਅਗਲੇ ਹੋਰ ਪਾਸੇ ਦੌੜਦੇ ਨੇ। ਇਸ ਕਰਕੇ ਇਸ ਕਰਕੇ ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਬਾਰ-ਬਾਰ ਸਾਨੂੰ ਇਹ ਗੱਲ ਸਮਝਾਈ। ਅਸੀਂ ਰੋਜ਼ਾਨਾ ਹੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਪੜ੍ਹਦੇ ਹਾਂ, ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਇਸ ਕਰਕੇ ਗੁਰੂ ਨੇ ਸਾਨੂੰ ਇਹ ਵੀ ਗੱਲ ਸਮਝਾਈ ਕਿ ਅਸੀਂ ਸ਼ਬਦ ਦੇ ਪੁਜਾਰੀ ਹਾਂ, ਮੂਰਤੀ ਦੇ ਪੁਜਾਰੀ ਨਹੀਂ, ਤਸਵੀਰ ਦੇ ਪੁਜਾਰੀ ਨਹੀਂ। ਪਰ ਅੱਜ ਸਾਡੇ ਸਿੱਖ ਹੀ ਤਸਵੀਰਾਂ ਦੀ ਪੂਜਾ ਕਰਦੇ ਐ। ਅਸੀਂ ਇਹ ਮੈਂ ਬੇਨਤੀ ਕਰਨੀ ਚਾਹੁੰਦਾ, ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤੋਂ ਪੁੱਛਣਾ ਸੀ ਵੀ ਅਸੀਂ ਮੂਰਤ ਨੂੰ ਮੱਥਾ ਟੇਕ ਸਕਦੇ ਹਾਂ? ਅਸੀਂ ਤਸਵੀਰ ਨੂੰ, ਭਾਵੇਂ ਉਹ ਨਾ ਗੁਰੂ ਨਾਨਕ ਸਾਹਿਬ ਦੀ ਹੋਵੇ, ਭਾਵੇਂ ਗੁਰੂ ਸਾਹਿਬ ਦੀ ਹੋਵੇ, ਹਾਂ ਅਸੀਂ ਸਤਿਕਾਰ ਕਰਦੇ ਹਾਂ। ਪਰ ਮੈਂ ਬੇਨਤੀ ਕਰਨੀ ਚਾਹੁੰਦਾ, ਜੇ ਮੱਥਾ ਟੇਕਣਾ ਹੈ, ਜੇ ਸੀਸ ਝੁਕਾਉਣਾ ਹੈ, ਤੇ ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਮੱਥਾ ਟੇਕਣਾ ਹੈ। ਸ਼ਬਦ ਦੇ ਪੁਜਾਰੀ ਹਾਂ। ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਆਖਿਆ, ਗੁਰ ਮੂਰਤ ਗੁਰ ਸ਼ਬਦ ਹੈ। ਗੁਰੂ ਦੀ ਮੂਰਤ ਗੁਰੂ ਦਾ ਸ਼ਬਦ ਹੈ। ਇਸ ਕਰਕੇ ਸਾਨੂੰ ਗੁਰੂ ਨੇ ਸ਼ਬਦ ਨਾਲ ਜੋੜਿਆ ਹੈ, ਸਰੀਰ ਨਾਲ ਨਹੀਂ ਜੋੜਿਆ। ਮੈਂ ਬਾਰ-ਬਾਰ ਬੇਨਤੀ ਕਰਨੀ ਚਾਹੁੰਦਾ ਹਾਂ, ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਗੁਰਬਾਣੀ ਦੀ ਰੋਸ਼ਨੀ ਦੇ ਵਿੱਚੋਂ ਆਪ ਜੀ ਨੂੰ ਇਹ ਦੱਸਣਾ ਚਾਹੁੰਦਾ ਹਾਂ ਕਿ ਸਰੀਰ ਦਸ ਜ਼ਰੂਰ ਹੋਏ ਨੇ, ਜਾਮੇ ਦਸ ਜ਼ਰੂਰ ਹੋਏ ਨੇ, ਪਰ ਸਾਡਾ ਗੁਰੂ ਇੱਕ ਹੈ। ਮੇਰੇ ਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਆਖਿਆ, ਇੱਕਾ ਬਾਣੀ, ਇੱਕ ਗੁਰ, ਇੱਕੋ ਸ਼ਬਦ ਵਿਚਾਰ। ਗੁਰੂ ਦਸ ਭਾਵੇਂ ਸਾਨੂੰ ਸਰੀਰ ਕਰਕੇ ਦੱਸਿਆ ਗਿਆ ਵੀ ਸਾਡੇ ਸਰੀਰ ਕਰਕੇ ਦਸ ਗੁਰੂ ਸਾਹਿਬਾਨ ਹੈ, ਪਰ ਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਜੋਤ ਓਹਾ ਜੁਗਤ ਸਾਏ, ਛੈ ਕਾਇਆ ਫੇਰ ਪਲਟਿਆ। ਕਾਇਆ ਜ਼ਰੂਰ ਬਦਲੀ ਹੈ, ਜਾਮਾ ਜ਼ਰੂਰ ਬਦਲਿਆ, ਪਰ ਜੋਤ ਨਹੀਂ ਬਦਲੀ। ਉਹ ਜੋਤ ਜਿਹੜੀ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਵਿੱਚ ਪ੍ਰਵੇਸ਼ ਹੋਈ, ਜਿਹਨੂੰ ਭੱਟਾਂ ਨੇ ਆਖਿਆ ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰਿਓ, ਉਹ ਜੋਤ ਗੁਰੂ ਅੰਗਦ ਸਾਹਿਬ ਮਹਾਰਾਜ ਵਿੱਚ ਆਈ, ਉਹ ਜੋਤ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਵਿੱਚ ਪ੍ਰਵੇਸ਼ ਹੋਈ। ਪ੍ਰਵੇਸ਼ ਹੁੰਦਿਆਂ ਹੁੰਦਿਆਂ ਪੰਚਮ ਪਾਤਸ਼ਾਹ ਮਹਾਰਾਜ ਤੱਕ ਇਹ ਜੋਤ ਆ ਗਈ। ਇਸ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦਸਾਂ ਜਾਮਿਆਂ ਦੇ ਵਿੱਚ ਜੋਤ ਵਰਤੀ ਤੇ ਪਾਤਸ਼ਾਹ ਮਹਾਰਾਜ ਨੇ ਇਸ ਜੋਤ ਨੂੰ ਪੱਕਾ ਟਿਕਾਣਾ ਦੇ ਦਿੱਤਾ। ਆਖਿਆ ਆਤਮਾ ਗ੍ਰੰਥ ਵਿੱਚ ਦਸਮ ਪਾਤਸ਼ਾਹ ਮਹਾਰਾਜ ਨੇ ਆਖਿਆ, ਆਤਮਾ ਗ੍ਰੰਥ ਵਿੱਚ, ਸਰੀਰ ਪੰਥ ਵਿੱਚ ਜੇ ਸਰੀਰਕ ਤੌਰ ਦੇ ਉੱਤੇ ਗੁਰੂ ਦੇ ਦਰਸ਼ਨ ਕਰਨੇ ਚਾਹੁੰਦੇ ਹੋ ਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ, ਉਹ ਦਸਾਂ ਪਾਤਸ਼ਾਹੀਆਂ ਦਾ ਸਰੂਪ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਇਸ ਖਾਲਸੇ ਦੇ ਵਿੱਚ ਅਭੇਦ ਹੋ ਗਿਆ ਹੈ। ਇਸੇ ਕਰਕੇ ਗੁਰੂ ਨੇ ਆਖਿਆ ਸੀ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੂੰ ਨਿਵਾਸ। ਗੁਰੂ ਨੇ ਪੱਕਾ ਟਿਕਾਣਾ ਸਰੀਰ ਕਰਕੇ ਜੇ ਗੁਰੂ ਦੇ ਦਰਸ਼ਨ ਕਰਨੇ ਹੈ ਤੇ ਉਹ ਖਾਲਸੇ ਦੇ ਵਿੱਚੋਂ ਕਰਨੇ ਹੈ, ਪਰ ਉਹ ਖਾਲਸਾ ਕਿਹੜਾ ਹੋਵੇ? ਪੰਜਾਂ ਪਿਆਰਿਆਂ ਤੋਂ ਰਹਿਤ ਬਹਿਤ ਦੇ ਮੁਤਾਬਕ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਤਿਆਰ ਬਰ ਤਿਆਰ ਸਿੰਘ, ਬਾਣੀ ਤੇ ਬਾਣੇ ਦਾ ਧਾਰਨੀ। ਜੋ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਸਾਨੂੰ ਮਰਿਆਦਾ ਦਿੱਤੀ ਹੈ, ਉਸ ਮੁਤਾਬਕ ਗੁਰਬਾਣੀ ਮੁਤਾਬਕ ਆਪਣਾ ਜੀਵਨ ਢਾਲਦਾ ਹੋਵੇ, ਤਿਆਰ ਬਰ ਤਿਆਰ ਸਿੰਘਾਂ ਦੇ ਸਮੂਹ ਨੂੰ ਖਾਲਸਾ ਆਖਿਆ ਹੈ, ਪੰਥ ਆਖਿਆ ਹੈ। ਇਸ ਕਰਕੇ।